ਅਚਲੇਸ਼ਵਰ mandir ਚ ਆਪਾਂ ਆ ਗਏ ਆ ਤੇ
ਇਹ ਆ ਜੀ ਅਰਧਨਾਰੀਸ਼ਵਰ, ਇਹ ਮੈਂ ਪੜਿਆ ਸੀਗਾ।
ਅਚਲ ਸਾਹਿਬ, ਜਿੱਥੇ ਗੁਰੂ ਨਾਨਕ ਦੇਵ ਜੀ ਨੇ ਸਿੱਧਾਂ ਨਾਲ ਗੋਸ਼ਟ ਕੀਤੀ ਆ, ਉਹ ਜਗ੍ਹਾ ਆ ਸਾਹਮਣੇ। ਜੀ ਸਾਰਿਆਂ ਨੂੰ ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਦਿਨ, ਨਵੇਂ Vlog ਤੇ ਨਵੇਂ ਸਫ਼ਰ ਤੇ। ਤੇ ਅੱਜ ਮੈਂ Vlog ਸ਼ੁਰੂ ਕਰਨ ਡਿਆ ਆਪਣੇ ਇੱਥੇ ਗੁਰਦੁਆਰਾ ਸਾਹਿਬ, ਕਿਉਂਕਿ ਆਪਣੇ ਇੱਥੇ ਲੰਗਰ ਲੱਗਣ ਜਾ ਰਿਹਾ ਹੈ ਅੱਜ Mahashivratri ਦਾ। ਤੁਹਾਨੂੰ ਵੀ ਮੁਬਾਰਕ Mahashivratri ਦੀਆਂ। ਤੇ ਆ ਆਪਣੇ ਅੰਕਲ ਜੀ ਆ ਗਏ। ਅੰਕਲ ਜੀ, ਅੱਜ ਲੰਗਰ ਲੱਗਣ ਜਾ ਰਿਹਾ? ਆਓ ਉੱਥੇ ਸੇਵਾ ਕਰਨ ਚੱਲੇ ਆ। ਆਪਣਾ ਇੱਥੇ ਟੋਨੀ ਵੀ ਖਲੋਤਾ ਵਾ। ਹੋਰ ਕਿੱਦਾਂ ਟੋਨੀ? ਵਧੀਆ। ਤੇ ਜੇ ਚੈਨਲ ਤੇ ਨਵੇਂ ਜੇ, ਵੀਡੀਓ ਲਾਈਕ ਕਰਕੇ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਦਿਓ। ਆਪਾਂ ਇੱਥੇ ਦਰੀਆਂ ਵਿਛਾਤੀਆਂ ਆ ਤੇ ਆਪਣੇ ਉਹ ਉੱਥੇ ਲੰਗਰ ਬਣਨ ਡਿਆ ਆ। ਆਪਣਾ ਮੰਨੀ ਵੀਰ ਤੇ ਬਾਕੀ ਪਾਪਾ ਤੇ ਹੋਰ ਸੇਵਾਦਾਰ ਆਪਣੇ ਲਾਗੇ ਉੱਥੇ ਡੇ ਆ ਸੇਵਾ ਕਰਨ। ਤੇ ਚਲੋ ਕਰਦੇ ਆ, ਆਪਣੇ ਭਾਜੀ ਵੀ ਇੱਥੇ ਖਲੋਤੇ ਆ। ਜੇ ਚੈਨਲ ਤੇ ਨਵੇਂ ਜੇ, ਵੀਡੀਓ ਲਾਈਕ ਕਰਕੇ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ। ਇੱਥੇ ਬਾਹਰ ਨਾ ਪੋਸਟਰ ਲਾਇਆ ਗਿਆ ਵਾ, ਤੁਸੀਂ ਇਹ ਵੇਖੋ ਗੁਰਦੁਆਰਾ ਸਾਹਿਬ। ਤੇ ਗੁਰਦੁਆਰਾ ਸਾਹਿਬ ਹੀ ਆਪਾਂ ਲੰਗਰ ਲਾਈਦਾ, ਕੋਈ ਭੇਦਭਾਵ ਨਹੀਂ ਕਰੀਦਾ। ਤੇ ਇੱਥੇ ਪੋਸਟਰ ਲਾਇਆ ਵਾ ਤੇ ਇੱਧਰ ਨਾਲ ਡੀਜੇ ਲਾਇਆ। ਆਪਣਾ ਪ੍ਰੇਮਾ ਡਾਊਨ ਆ ਗਿਆ ਵਾ। ਹੋਰ ਕਿੱਦਾਂ ਪ੍ਰੇਮਿਆ? ਤੇ ਆਓ ਤੇ ਹੁਣ ਚੱਲਦੇ ਆ ਅੰਦਰ, ਭੋਗ ਲੱਗਣ ਲੱਗਾ ਆ ਜੋ ਵੀ ਬਣਨ ਡਿਆ ਵਾ ਲੰਗਰ ਨੂੰ। ਤੇ ਚਲੋ ਚੱਲਦੇ ਆ। ਆਪਣੇ ਇੱਥੇ ਲੰਗਰ ਬਣਨ ਡਿਆ, ਵਿੱਕੀ ਡਾਊਨ ਪੂਰਾ ਡਿਆ ਪੂਰੀਆਂ ਦੀ ਸੇਵਾ ਕਰਨ, ਪੂਰੀਆਂ ਕੱਢਣ ਡਿਆ ਵਾ। ਤੇ ਨਾਲ ਆਪਣੇ ਮੰਨੀ ਭਾਜੀ ਡਏ ਆ, ਪੂਰੀਆਂ ਛੋਲੇ ਹੋਣੇ ਨਾ ਅੱਜ, ਤੇ ਉਹ ਸਬਜ਼ੀ ਬਣਾਉਣ ਡੇ ਆ। ਆਪਣੇ ਗੁਰੂ ਜੀ ਇੱਥੇ ਲੱਗੇ ਆ ਭੋਗ ਲਾਉਣ, ਜੋ Shiv ਜੀ ਮਹਾਰਾਜ ਨੂੰ ਭੋਗ ਲਾ ਕੇ ਬਾਅਦ ਦੇ ਵਿੱਚ ਫਿਰ ਆਂਦੇ ਕਰਦੇ ਆ। ਉਧਰਲੇ ਬੰਨੇ ਪੂਰੀਆਂ ਵੇਲੀਆਂ ਜਾਣ ਡੀਆਂ ਵਾ। ਤੇ ਚਲੋ ਸ਼ਾਇਦ ਮੰਦਿਰ ਜਾਣਗੇ। ਤੇ ਬਾਕੀ ਆਪਣੇ ਇੱਥੇ ਬੱਚੇ ਜਿਹੜੇ ਨਿਆਣੇ ਇਹ ਹੁਣ ਤੇ ਖੇਡਣ ਡੇ ਆ, ਬਾਅਦ 'ਚ ਇਹਨਾਂ ਨੇ ਆਪਣੇ ਨਾਲ ਹੋ ਜਾਣਾ ਵਾ। ਇੱਥੇ ਆਪਣੀ ਫੇਵਰੇਟ ਚੀਜ਼ ਵੀ ਮੰਨੀ ਵੀਰ ਬਣਾਉਣ ਡੇ ਆ, ਖੀਰ। ਤੇ ਖੀਰ ਵੀ ਲੱਗੇਗੀ ਅੱਜ। ਫਿਰ ਫਿਰ ਮੈਂ ਤੇ ਹਰਸ਼ ਨੇ ਉੱਥੇ ਵੀ ਜਾਣਾ ਵਾ, ਅਚਲ ਸਾਹਿਬ ਵੀ ਕਹਿਣ ਡੇ ਆ, ਅਚਲੇਸ਼ਵਰ mandir ਵੀ ਚੱਲਦੇ ਆ। ਆਪਣੇ ਗੁਰੂ ਜੀ ਚੱਲੇ ਆ ਹੁਣ ਭੋਗ ਲਾਉਣ ਤੇ mandir ਚੱਲੇ ਆ ਆਪਾਂ ਭੋਗ ਲਾਉਣ। ਚਲੋ ਚੱਲਦੇ ਆ। ਮੰਦਰੇ ਹੁਣ ਆ ਗਏ ਆ ਤੇ ਮੰਦਰੇ ਲੱਗਣ ਲੱਗਾ ਆ ਭੋਗ, ਜਿਹੜਾ ਵੀ ਮਤਲਬ ਆਪਾਂ ਅੱਜ ਪੂਰੀਆਂ ਛੋਲੇ ਦਾ ਨਾਲ ਖੀਰ ਦਾ ਜੋ ਵੀ ਲੰਗਰ ਲਾਉਣਾ ਆ। ਤੇ mandir ਦੇ ਵਿੱਚ ਆ ਗਏ ਆ।
ਜੈ ਓਮ ਭੂਰਭੁਵः ਸਵः ਤਤਸਵਿਤੁਰਵਰੇਣ्यं ਭਰਗੋ ਦੇਵਸਯ ਧੀਮਹਿ। ਓਮ ਭੂਰਭੁਵः ਸਵः ਤਤਸਵਿਤੁਰਵਰੇਣ्यं ਦੇਵਸਯ ਧੀਮਹਿ। ਜੈ ਬੰਮ ਬੰਮ ਭੋਲੇਨਾਥ ਨਾਥੋਂ ਕੇ ਨਾਥ।
ਮਾਲਕ, ਇਹ ਭਗਤ ਜਨ ਆਪ ਕੋ ਭੋਗ ਉਤਾਰੇ।
ਹਰਸ਼ ਵੀ ਆ ਗਿਆ ਆ।
ਹਾਂਜੀ,
ਹੋਰ ਹਰਸ਼, ਬੜੀ ਨੀਲੀ ਪੱਗ ਬੰਨ ਲਈ ਆ, ਭੰਗ ਵਾਲੇ ਪਕੌੜੇ ਖਾ ਪਹਿਲਾਂ ਜਾ ਕੇ।
ਨਹੀਂ ਨਹੀਂ ਭਰਾ, ਲੱਥ ਜਾਣਾ ਪੱਲਾ ਜਿਹੜਾ ਬੱਧਾ ਵਾ, ਜੇ ਜ਼ਿਆਦਾ ਨਸ਼ਾ ਹੋ ਗਿਆ ਤੇ ਖਾਣਾ ਹੀ ਖਾਣੇ ਨਹੀਂ ਆ।
ਆਹ ਖਾਣੇ ਨਹੀਂ ਆ?
ਨਹੀਂ ਨਹੀਂ,
ਤੇ ਲੰਗਰ ਸ਼ੁਰੂ ਹੋ ਗਿਆ ਵਾ, ਚਲੋ ਸੇਵਾ ਕਰੀਏ ਹੁਣ।
ਚਲੋ
ਕ੍ਰਿਸ਼ਨਾ ਚੱਲ, ਭੰਗ ਵਾਲੇ ਪਕੌੜੇ ਤੂੰ ਖਾ ਲਏ, ਮੈਨੂੰ ਪਤਾ ਵਾ, ਅੱਖਾਂ ਤੋਂ ਲੱਗਣ ਡਿਆ ਵਾ।
ਪ੍ਰਧਾਨ ਸਾਹਿਬ ਪਹਿਲਾਂ ਨਹੀਂ ਨਹੀਂ, ਮੈਂ ਨਹੀਂ ਖਾਦਾ। ਡਿੱਗਿਆ ਫਿਰਨ ਡਿਆ ਵਾ।
ਹਾਂ ਚੱਲ ਆਇਆ ਫਿਰ, ਆਪਾਂ ਜਾਣਾ ਨਾ ਹੋਰ ਵੀ ਜਗ੍ਹਾ ਤੇ, ਚਲੋ ਫਿਰ।
ਚਲੋ ਆਜੋ। ਆ ਗਏ, ਜਾਣਾ ਪੈਣਾ ਵਾ। ਆ ਚੱਲ।
ਹੁਣ ਆਪਾਂ ਚੱਲੇ ਆ, ਆਪਣੀ ਆਵਾਜ਼ ਬਹੁਤ ਹੀ ਘੱਟ ਆਉਣ ਡਈ ਹੋਣੀ ਆ ਕਿਉਂਕਿ ਆਪਣੇ ਹਰਸ਼ ਨੇ ਰੁਮਾਲ ਬੰਨ ਲਿਆ ਤਾਂ ਆਵਾਜ਼ ਆਉਣ ਡਈ ਆ।
ਆਉਂਦੀ ਆਉਂਦੀ ਆਵਾਜ਼ ਪੂਰੀ ਆਉਂਦੀ ਆ। ਆਹੋ
ਤੇ ਮੋਟਰਸਾਈਕਲ ਕੱਢ ਲਿਆ ਵਾ, ਹੁਣ ਆਪਾਂ ਚੱਲੇ ਆ ਅਚਲ ਸਾਹਿਬ ਤੇ ਲਾਗੇ ਅਚਲੇਸ਼ਵਰ ਮੰਦਿਰ।
ਆਹੋ, ਉਹ ਆਪਣਾ ਬੰਦਾ ਆ ਗਿਆ ਮਨਮੀਤ।
ਉਹ ਆਪਣੇ ਬੰਦੇ ਆ ਗਏ ਆ, ਮਨਮੀਤ ਤੇ ਨਾਲ ਨਮਨ, ਮੋਟਰਸਾਈਕਲ ਚਲਾ ਕੇ ਆਉਣ ਡੇ ਦੋਵੇਂ। ਚਲੋ ਤੁਰੋ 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 ਤੁਰੋ। ਹਾਂ ਇੱਥੇ ਵੀ ਲੰਗਰ ਲੱਗਾ, ਲੰਗਰ ਅੱਜ ਬੜੇ ਲੱਗੇ ਆ। ਖੀਰ ਦਾ ਲੰਗਰ, ਇਹ ਕੜੀ ਚੌਲ ਦਾ ਸੀ ਆਪਣੇ, ਖੀਰ ਤੇ ਆਪਾਂ ਛਕ ਆਏ ਆ।
ਮੇਰੀ ਗੱਲ
ਲੈ ਇੱਥੇ ਜਗਾੜਮੈਂਟ ਬਣ ਡਿਆ ਪਿਆ ਆਪਣੇ ਪਿੰਡ ਇੱਥੇ ਕੁਝ।
ਕਿਹੜਾ ਜੁਗਾੜਮੈਂਟ
ਮਾਮਾ ਆਵੇ ਕਿੰਨੀ ਮਿੱਟੀ ਆਉਣ ਡਈ ਆ ਇੱਧਰਲੇ ਬੰਨੇ, ਆ ਪਤਾ ਨੀ ਕੀ ਬਣ ਡਿਆ ਈ।
ਇਹ ਪਹਾੜ ਬਣਾਉਣ ਲੱਗੇ ਕੁੜੀ ਕੁੜੀ ਦਾ ਪਹਾੜ ਬਣਾਉਣ ਲੱਗੇ ਆ।
ਹੈਂ ਆ ਕੂੜਾ ਤੇ ਇੱਧਰ ਬੜਾ ਵਾ।
ਆਹੋ, ਉਹਨੂੰ ਬਣਾਉਣ ਲੱਗੇ।
ਚੱਲ ਠੀਕ ਆ, ਵਧੀਆ ਕੀਤਾ ਸਗੋਂ। ਚਲੋ ਆਪਾਂ ਚੱਲੀਏ, ਦੱਸਦੇ ਆ ਫਿਰ ਉੱਥੇ ਜਾ ਕੇ ਕਿ ਹਾਂ।
ਆ ਤੇ ਤੁਹਾਨੂੰ ਦੱਸਦਾ।
ਹੁਣ ਆਪਾਂ ਪਹੁੰਚ ਗਏ ਆ ਅਚਲ ਸਾਹਿਬ ਤੇ ਮੋਟਰਸਾਈਕਲ ਇੱਥੇ ਲਾਉਣ ਡੇ ਆ ਸਟੈਂਡ ਤੇ, ਆਪਣੇ ਨਾਲ ਨਮਨ ਆ। ਹੋਰ ਨਮਨ ਕਿੱਦਾਂ?
ਵਧੀਆ ਵਧੀਆ, ਤੁਸੀਂ?
ਵਧੀਆ। ਤੇ ਆਓ ਸਾਹਮਣੇ ਮੋਟਰਸਾਈਕਲ ਹਰਸ਼ ਤੇ ਮਨਮੀਤ ਦੋਵੇਂ ਲਾ ਕੇ ਆਏ ਆ। ਹੈ ਨੂੰ ਚੱਲ ਜੀਏ, ਹੈ ਨੂੰ ਚੱਲ ਜੀਏ ਆ ਰੱਸੀ ਰੁੱਸੀ ਥੱਲੋਂ।
ਚਲੋ ਆ ਜਾਓ, ਐਨੂੰ ਆ ਜਾਓ ਫਿਰ, ਆ ਜਾਓ ਇੱਧਰ, ਆ ਜਾਓ ਇੱਧਰ ਆ ਜਾਓ।
ਆਹੋ ਜਾਂ ਉਹ ਵੇ ਉਹ ਜਗ੍ਹਾ ਹੈ ਉਧਰ। ਆਹੋ ਫੇਰ ਪਿੱਛੇ ਕਹਿਣ ਨੂੰ ਜਾਣਾ ਈ, ਉਹ ਇੱਥੋਂ ਦੀ ਲੰਘ ਲੁੰਘ ਜਾਂਦੇ ਆ। ਤੇ ਮੱਥਾ ਟੇਕਿਆ ਗੁਰਦੁਆਰਾ ਸਾਹਿਬ, ਅਰਦਾਸ ਹੋਣ ਡਈ ਆ। ਅਰਦਾਸ ਹੋਣ- ਚੱਪਲਾਂ ਇੱਥੇ ਲਾ ਦਈਏ, ਚੱਪਲਾਂ ਇੱਥੇ ਲਾ ਦਈਏ ਡਿੱਗੀ 'ਚ ਮਾਮਾ, ਮੋਟਰਸਾਈਕਲ ਦੀ ਡਿੱਗੀ 'ਚ।
ਡਿੱਗੀ ਚ ਪਾ ਲਓ।
ਹੈਂ
ये मोटरसाइकिल को पता है किधर से नहीं जाना, चप्पल को नहीं पता।
ਹੂੰ ਚੱਪਲ ਕੋ ਥੋੜੀ ਪਤਾ ਹੈ, ਪੀਕਿਆਂ ਕੋ ਬੰਨ ਦਈਏ ਇਹਨੂੰ ਵੀ ਤਾਲਾ, ਤਾਲਾ ਲਾ ਦਈਏ ਚੱਪਲ ਨੂੰ।
ਕਿ ਪੀਕਿੰਗ ਕੋ
ਗੁਰਦੁਆਰਾ ਸਾਹਿਬ ਆਪਾਂ ਆ ਗਏ। ਲੈ ਕੀ ਫੋਨ ਡੇਗ ਲਿਆ ਵਾ?
ਜੇਬ ਜੇਬਾਂ ਪਾਟੀਆਂ ਵਾ, ਫੋਨ ਪਿਆ ਸਾਡੇ ਡਿੱਗ ਗਿਆ,
ਹਾਂ ਬਸ ਠੀਕ ਆ।
ਸ਼ੁਕਰ ਹੈ ਕਿਤੇ ਰਾਹ ਚ ਨਹੀਂ ਡਿੱਗਾ।
ਰਾਜ ਨਹੀਂ ਡਿੱਗਾ,
ਜੇਬਾਂ ਪਾਟੀਆਂ, ਇਹਦਾ ਮਤਲਬ ਇਹਦੀ ਜੇਬ 'ਚ ਹੈ ਨਹੀਂ ਪੈਸਾ ਕੋਈ ਵੀ।
ਤੁਹਾਡੇ ਸਾਰੇ ਆਇਆ ਵਾ।
ਤੇ ਸਾਹਮਣੇ ਅਰਦਾਸ ਹੋਣ ਡਈ ਆ ਅਚਲ ਸਾਹਿਬ, ਜਿੱਥੇ ਗੁਰੂ ਨਾਨਕ ਦੇਵ ਜੀ ਨੇ ਸਿੱਧਾਂ ਨਾਲ ਗੋਸ਼ਟ ਕੀਤੀ ਆ, ਉਹ ਜਗ੍ਹਾ ਆ। ਸਾਹਮਣੇ ਅਚਲੇਸ਼ਵਰ ਮੰਦਿਰ ਆ, ਅੱਜ ਉੱਥੇ ਵੀ ਬਹੁਤ ਸੰਗਤ ਆਈ ਆ। ਆਹੀ ਫਿਰ Mahashivratri ਤੇ ਆਉਣੇ ਅਸੀਂ, ਨਾਲ ਆਪਣਾ ਮਨਮੀਤ, ਉਹਦੀਆਂ ਜੇਬਾਂ ਪਾਟੀਆਂ ਭਰਾ।
ਉਹਦੇ ਵਾਸਤੇ ਪੱਟਨੇ ਪੈ ਗਿਆ ਹੁਣ।
ਉਹ ਅਚਲੇਸ਼ਵਰ ਮੰਦਿਰ 'ਚ ਆਪਾਂ ਆ ਗਏ ਆ। ਤੇ ਆ ਜਦੋਂ ਪਹਿਲਾਂ ਆਏ ਸੀ ਉਦੋਂ ਹਜੇ ਸਰੋਵਰ ਦੀ ਸਫਾਈ ਚੱਲਣ ਡਈ ਸੀ, ਤੇ ਹੁਣ ਆਏ ਆ ਤੇ ਸਫਾਈ ਉਹ ਤੇ ਹੋ ਗਈ, ਪਰ ਹੁਣ ਇੱਥੇ ਆ ਹਰਿਆਵਲ ਜੀ ਬੜੀ ਜੰਮ ਗਈ ਆ।
ਇਨ ਇੰਗਲਿਸ਼ ਐਲਗੀ।
ਤੇ ਹੈਂ
ਐਲਗੀ।
ਹੈ
ਆ ਫਿਸ਼ ਦਾ ਇਹ ਖਾਣਾ ਆ, ਤੇ ਪਰ ਇਹ ਖਾਣਾ ਉਹ ਨਹੀਂ ਖਾਣ ਡੀਆਂ ਤਾਂ ਇਸ
ਯੈਸ।
ਜਿੰਨੇ ਭੀੜ ਆ ਉੱਥੇ ਮੇਰੇ ਹਿਸਾਬ ਨਾਲ ਦੋ ਘੰਟੇ ਲੱਗ ਜਾਣੇ
ਕਰਕੇ। ਹੈਂ, ਬਹੁਤ ਜ਼ਿਆਦਾ ਭੀੜ ਆ ਵੈਸੇ। ਦੋ ਘੰਟੇ ਇੱਥੇ ਮਾਮਾ ਲੱਗ ਗਏ ਤੇ ਫਿਰ ਨੈਣਾ ਦੇਵੀ ਜਾਣ ਦਾ ਕੀ ਫਾਇਦਾ ਹੋਣਾ।
ਆਹੋ, ਤੈਨੂੰ ਕਹਿੰਦਾ ਉੱਥੇ ਆਈਏ।
ਇਸ ਵਕਤ ਆਉਣਾ ਚਾਹੀਦਾ ਸੀ।
ਤੇ ਚਲੋ ਕੋਈ ਨਹੀਂ, ਉਹ ਹੁਣ ਡਏ ਆ ਸਫਾਈ ਕਰਨ ਸਰੋਵਰ ਦੀ।
ਜੇ ਕ੍ਰਿਸ਼ਨਾ ਭਾਜੀ ਸਾਡਾ Vlog ਵੇਖਣ ਡਿਆ ਵਾ ਤੇ ਇਹਨੂੰ ਮਾਫ ਕਰਿਓ, ਚੱਕਰ ਪਤਾ ਕੀ ਪੈ ਗਿਆ, ਇੱਕੋ ਦੇ ਇੱਕੋ ਦੇ ਆਏ ਚਾਰ, ਇੱਕੋ ਦੇ ਚਾਰ ਆਏ ਆ।
ਚੱਕਰ ਇਹ ਪੈ ਗਿਆ, ਹਰਸ਼ ਨੇ ਭੰਗ ਦੇ ਪਕੌੜੇ ਖਾ ਲਏ ਸੀ। ਆਹਾ,
ਨਹੀਂ ਨਹੀਂ, ਇਹਨੇ Vlog 'ਚ ਵੇਖ ਲੈਣਾ ਯਾਰ, ਝੂਠ ਮਾਰਤਾ ਸੀ।
ਤੇ ਚਲੋ ਕੋਈ ਗੱਲ ਨਹੀਂ, ਬਾਕੀ ਆਓ ਤੇ ਹੁਣ ਅੰਦਰ ਚੱਲਦੇ ਆ। ਹਰਸ਼ਾ, ਉਹ ਉੱਥੇ ਤੱਕ ਤੇ ਜਾਈਏ।
ਲੱਕ ਓਏ ਓਏ ਗੇਰ ਓਏ, ਇਧਰੋਂ ਚੱਲੀਏ।
ਹੈਂ, ਇਧਰੋਂ ਦੀ ਚੱਲੀਏ ਕਿ ਹੋਰ ਕੀ ਸੇਵਕਾ ਪਰੇ ਹੋ। ਇੱਥੇ ਕਿਹੜਾ ਕੋਈ ਪੁਲਿਸ ਵਾਲਾ ਵਾ? ਐਂ ਦੀ ਆਓ ਚੱਲੀਏ। ਉਹ ਵੇ ਉਧਰੋਂ ਵੀ ਆਉਣ ਹੀ ਡਏ ਆ।
ਉਧਰੋਂ ਆਉਣਾ ਤੇ ਗੱਲਾਂ ਹੋਰ ਆ ਤੇ ਇੱਧਰੋਂ ਜਾ ਰਹੇ।
ਵੈਸੇ ਬਹੁਤ ਹੀ ਖਲਾਰਾ ਪਿਆ ਹਨਾ। ਉਹ ਵੇਖ, ਮੰਦਰ ਦੇ ਅੰਦਰ ਤੇ ਆ ਗਏ ਆ ਤੇ ਪਰ ਬਹੁਤ ਹੀ ਰਸ਼ ਆ ਅੰਦਰ।
ਫਿਰਨੀ ਹੋਣੀ।
ਇੱਧਰਲੇ ਬੰਨੇ ਵੇਖੋ, ਬਹੁਤ ਹੀ ਸੰਗਤ ਆਈ ਆ। ਤੇ ਨੰਦੀ ਦੇ ਕੰਨ 'ਚ ਇੱਥੇ ਬੋਲਣ ਡੇ ਆ ਕੁਝ। ਓਏ, ਨੰਦੀ ਦੇ ਕੰਨ 'ਚ ਬੋਲਣ ਡੇ, ਤੁਸੀਂ ਵੀ ਜਾ ਕੇ ਬੋਲ ਲਓ ਨੰਦੀ ਦੇ ਕੰਨ 'ਚ ਕੁਝ।
ਆਹੋ, ਜਾਓ ਜਾਓ ਮੰਗੀ
ਆਹੋ,
ਚੱਲ ਬੋਲ ਬੋਲ।
ਜਾ।
ਇੱਛਾ ਪੂਰੀ ਹੋਏਗੀ।
ਪਰ ਗਲਤ ਨਹੀਂ ਨਾ ਮੰਗਣੀ।
ਆਪਣੇ ਇੱਥੇ ਰਾਧਾ ਕ੍ਰਿਸ਼ਨ ਤੇ ਉਧਰਲੇ ਬੰਨੇ ਰਾਮ ਲਕਸ਼ਮਣ ਤੇ ਸੀਤਾ। ਤੇ ਬਾਕੀ ਉਹ ਪੁਲਿਸ ਵਾਲੇ ਵੀ ਉਹ ਉੱਥੇ ਖਲੋਤੇ ਆ, ਪੂਰੀ ਡਿਊ- ਡਿਊਟੀ ਨਿਭਾਉਣ ਡੇ ਆਪਣੀ। ਉਹ ਸਾਹਮਣੇ ਉਧਰਲੇ ਬੰਨੇ ਵੀ ਮੂਰਤੀਆਂ ਖੋਲੀਆਂ ਗਈਆਂ ਅੱਜ, ਉਧਰ ਵੀ ਚੱਲਦੇ ਆ। ਬਾਕੀ ਸੰਗਤ ਕਾਫੀ ਆਈ ਆ ਸਾਰੇ ਬੰਨੇ। ਆ ਆਪਣੇ ਇੱਥੇ ਖਲੋਤੇ ਆ ਭਗਵਾਨ ਵਿਸ਼ਨੂੰ ਤੇ ਨਾਲ ਮਾਤਾ ਲਕਸ਼ਮੀ, ਤੇ ਉਧਰਲੇ ਬੰਨੇ ਬਣਾਏ ਆ Shiv ਸ਼ੰਕਰ ਤੇ ਨਾਲ ਹੀ ਕਾਰਤਿਕੇ ਤੇ ਮਾਤਾ ਪਾਰਵਤੀ, ਜਿਨ੍ਹਾਂ ਦਾ ਅੱਜ ਵਿਆਹ ਆ। ਤੇ ਆਹ ਉਧਰ ਸ਼ੇਰਾਂ ਵਾਲੀ ਮਾਤਾ, ਵੈਸ਼ਨੋ ਮਾਤਾ। ਉਹ ਉੱਤੇ ਵੇ ਫਿਰ ਉਹ ਜਿਹੜੀ ਚੀਜ਼ ਬਣੀ ਆ, ਉਹ ਸਭ ਨੂੰ ਘੈਂਟ ਬਣੀ ਆ।
ਹਾਂ, ਉਹ ਬੜੀ ਵਧੀਆ ਬਣੀ ਪੇਂਟਿੰਗ।
ਉਹ ਭਗਵਾਨ ਵਿਸ਼ਨੂੰ ਦੀ ਉਧਰ, ਤੇ ਆ ਇੱਧਰ Mahadev ਤੇ ਉਧਰ ਸ਼ੇਰਾਂ ਵਾਲੀ ਮਾਤਾ। ਬਹੁਤ ਹੀ ਵਧੀਆ ਉੱਤੇ ਜਿਹੜੇ ਫੋਟੋਆਂ ਬਣਾਈਆਂ, ਨਿੱਕੀਆਂ ਨਿੱਕੀਆਂ ਮੂਰਤੀਆਂ ਬਹੁਤ ਹੀ ਵਧੀਆ ਲੱਗਣ ਡੀਆਂ। ਤੇ ਕਾਫੀ ਸੰਗਤ ਇੱਥੇ ਆਈ ਆ। ਲਾਈਨ 'ਚ ਤੇ ਲੱਗ ਗਏ ਆ ਤੇ ਪਰ ਕਾਫੀ ਸੰਗਤ ਆ ਆਪਣੇ ਅੱਗੇ ਪਿੱਛੇ। ਚਲੋ ਇੱਧਰਲੇ ਬੰਨੇ ਵੇਖੋ, ਬਹੁਤ ਹੀ ਘਾਹ ਜਿਹਾ ਜੰਮਿਆ ਵਾ।
ਐਲਗੀ ਐਲਗੀ ਜੰਮੀ ਐਲਗੀ।
ਹੈਂ, ਉਹੀ ਕਿ ਬਹੁਤ ਹੀ ਜ਼ਿਆਦਾ ਕੰਮ ਖਰਾਬ ਹੋਇਆ ਵਾ। ਮੱਛੀਆਂ ਮੱਛੀਆਂ ਸੁੱਟਣ ਤੇ ਫੇਰ ਹੀ ਆ।
ਚੁੱਕ ਮਲਾਈ
ਆ ਤੱਕ ਉਧਰਲੇ ਬੰਨੇ ਨਹੀਂ ਬਸ ਗਿਆ, ਇਸੀ ਬਾਤ ਕਾ ਘਮੰਡ ਹੈ।
ਮਿਲ ਗਿਆ ਤੇ ਆਉਂ ਕਹਿੰਦਾ ਜਿੱਦਾਂ ਸਿ- ਸਿੱਧਾ ਕਮੇਟੀ Vlog ਵੇਖਣ ਡਈ ਆ।
ਲਓ ਜੀ, ਇੱਥੇ ਭਗਵਾਨ ਵਿਸ਼ਨੂੰ ਜੀ, ਤੇ ਇੱਧਰ ਆਪਾਂ ਚੱਲਦੇ ਆਂ। ਹਰਸ਼, ਆਹ ਕਿੱਥੋਂ ਲੈ ਆਇਆ ਵਾ?
ਹੱਥ ਦਾ ਰੰਗ ਵੀ
ਆਹ ਕਿੱਥੋਂ?
ਇਹ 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 ਆਸ਼ੀਰਵਾਦ ਮਿਲਿਆ ਵਾ।
ਤੇ ਆਹ ਜਿਹੜਾ ਸਾਨੂੰ ਜ਼ਿਆਦਾ ਖੁੱਲਾ ਹੀ ਮਿਲ ਗਿਆ ਵਾ।
ਤੂੰ ਆ ਕੇ ਪਿੰਡ ਜਾ ਕੇ ਵਰਤਾ।
ਤੇ ਇੱਧਰ ਆਪਣੇ ਵਿਆਹ ਵਾਲੇ ਮੁੰਡਾ ਆਪਣੇ ਵਿਆਹ ਦੇ ਵਿੱਚ ਨੱਚ ਆਲਾ।
ਵਿਆਹ ਵਾਲਾ ਮੁੰਡਾ, ਇਹ ਆ ਜੀ ਅਰਧਨਾਰੀਸ਼ਵਰ। ਇਹ ਮੈਂ ਪੜਿਆ ਸੀਗਾ, ਪੜਿਆ ਸੀ ਕਿਤੇ।
ਪੜਿਆ ਸੀ ਕਿਤੇ ਵੀ। ਅੰਦਰੋਂ ਆਪਾਂ ਹੋਏ ਆ ਤੇ ਇੱਥੇ ਲੱਗੀ ਆ ਵਿਆਹ ਵਾਲੀ ਕਾਰ ਤੇ ਆਪਾਂ ਆਪਣੇ ਮੋਟਰਸਾਈਕਲਾਂ ਵੱਲ ਜਾਣ ਡੇ ਆ। ਚਲੋ ਚੱਲੀਏ ਓਏ, ਤੁਹਾਡੇ ਕੋਲ ਤੁਰ ਕੇ ਲੰਘਿਆ ਜਾਣ ਡਿਆ। ਮੰਨਿਆ ਵੀ ਹਰਸ਼।
हेलो दोस्तों, मैं हूं आपका मिस्टर बीस्ट। सामने जो आपको पहाड़ दिख रहा है, इसमें एक पोर्श है और दस लाख रुपए है। हम चारों में से जो भी इसको निकालेगा वो बन जाएगा इसका विनर बेबी।
ਪੱਕੀ ਗੱਲ ਆ?
ਯੈਸ। ਵਾਹ, ਇਹ ਮੇਰੇ ਨੇ ਉਹ ਅਰਚ ਕਰ ਵੀ ਦਿੱਤਾ ਇਹ ਗੱਲ।
ਹਰਸ਼, ਇੰਨੀ ਰੋੜੀ ਕਿੱਥੋਂ ਆਈ ਉਹ?
ਓਹੋ, ਗਿੱਲ ਹੋਣਾ ਸ਼ੁਰੂਆਤ ਕਰਤੀ ਆ।
ਇਹ ਗਿੱਲ ਉਹਨਾਂ ਕਰ ਦਿੱਤੀ, ਹਜੇ ਦਸ ਲੱਖ ਗਿਆ ਹੀ ਆ, ਕਰ ਵੀ ਦਿੱਤੀ ਅਰਸ਼ ਉਹਨਾਂ ਨੇ।
ਮਤਲਬ ਵੀ ਮੰਨਿਆ ਵੀ ਹੁਣ ਤੁਸੀਂ ਮੰਦਰੋਂ ਵੀ ਹੋਏ ਜੇ, ਸਾਰਾ ਕੁਝ ਕਰ ਆਏ, ਫੇਰ ਤੁਸੀਂ ਲੰਗਰ ਛਕਣਾ ਹਨਾ।
ਹਾਂਜੀ ਹਾਂਜੀ
ਤੇ ਆਹ ਵੇਖੋ, ਚੰਗੇ ਕੰਮ ਕਰੀਏ ਨਾ ਫੇਰ ਵਧੀਆ ਜਿਹਾ ਪੁੰਨ ਮਿਲਦਾ।
ਆਹੀ ਯਾਰ ਮਿਲ ਗਿਆ ਹੀ।
ਹਰਸ਼, ਤੂੰ ਜਿਹੜਾ ਚਾਹ ਪੀ ਕੇ ਆ ਗਿਆ ਨਾ, ਇਹ ਕੰਮ ਖਰਾਬ ਕੀਤਾ ਤੂੰ।
ਹਾਂਜੀ ਭਾਜੀ, ਕਿਉਂ, ਕੀ ਹੋਇਆ, ਕੀ ਗੱਲ ਹੋ ਗਈ?
ਹੈਂ? ਚਾਹ ਤੇ ਮਾਮਾ ਮੇਰੀ ਪੱਤੀ ਸੀ।
ਆਹੋ, ਇਹ ਗੱਲ ਹੈਗੀ। ਉਹ ਥੱਲੋਂ ਜਿਹੜਾ ਸਾਰਾ ਕੁਝ ਬੈਠਾ ਮਾਲ ਸੀ, ਉਹ ਸਾਰਾ ਸਾਨੂੰ ਆ ਗਿਆ।
ਸਾਨੂੰ ਆ ਗਿਆ।
ਉਧਰ ਕੈਮਰਾ ਘੁਮਾ ਕੇ ਲਾ
ਕੈਮਰਾ ਘੁਮਾਓ, ਇਹਨਾਂ ਨੇ ਸਾਡੀਆਂ ਚੱਪਲਾਂ ਲੁਕਾਤੀਆਂ ਵਾ ਤੇ ਚੱਪਲਾਂ ਲੁਕਾਤੀਆਂ ਮੈਨੂੰ ਲੱਗਦਾ ਵਾ।
ਨਹੀਂ ਨਹੀਂ, ਆ ਇੱਥੇ
ਆ ਪਈਆਂ ਵਾ।
ਹੈਗੀਆਂ।
ਮਾਮਾ, ਇਹ ਇਹ ਕਿੰਨ ਖੜਨੀਆਂ ਵਾ?
ਉਹ ਮਿਲ ਗਿਆ, ਤੇਰੀ ਚਲਸੀ ਪਈ ਓ।
ਚੱਲ ਚਲੀ
ਓਹੋ, ਜਰਾਬਾਂ ਵਿੱਚੇ ਪਈਆਂ, ਡਿਓਰ ਮਿਲ ਗਿਆ, ਡਿਓਰ ਪਾਉਂਦਾ ਈ ਉਹ।
ਇਹ ਕਿੰਨ ਖੜਨੀਆਂ ਵਾ?
ਇਹ ਉਹਨੇ ਉਹਨੇ ਆਪ ਆਪਣੀਆਂ ਵੀ ਰੱਖ ਜਾਣੀਆਂ ਸ਼ਰਮ ਖਾ ਕੇ।
ਭਰਾ, ਲੱਗਦਾ ਤੇ ਮੈਂ ਆਪ ਹੈ ਹੀ ਨਹੀਂ ਆ।
ਉਹਨੇ ਆਪ ਇਹਨਾਂ ਨਾਲ ਦੋ ਸੌ ਰੁਪਿਆ ਰੱਖ ਜਾਣਾ।
ਲੈਣੀ ਭਰਾ ਜਾਂਦੇ ਆ।
ਹਾਂਜੀ, ਏਦਾਂ ਮਿਲ ਕੇ ਏਦਾਂ Vlog ਬਣਾਈਦਾ, ਮੈਨੂੰ ਆਉਂਦਾ ਨਹੀਂ ਯਾਰ।
ਹਾਂ ਭਾਜੀ, ਕਿੱਦਾਂ ਬਣਾਈਦਾ ਭਲਾ?
ਇਹ ਇਹ ਏਦਾਂ ਏਦਾਂ।
ਨਹੀਂ, ਥੋੜਾ ਪਿੱਛੇ ਕਰ।
ਅੱਛਾ, ਇੱਥੇ ਇੱਥੇ ਲੰਬੀ ਬਾਂਹ ਉਹ ਵੇਖੀ Vlog ਉਹਨਾਂ ਵਾਂਗੂ।
ਆਹੋ ਆਹੋ, ਉਹਨਾਂ ਵਾਂਗੂ, ਉਹਨਾਂ ਵਾਂਗੂ।
ਓਏ ਹਾਂਜੀ, ਸਤਿ ਸ੍ਰੀ ਅਕਾਲ। ਲੂਨਾ ਤੇ ਆ ਗਏ ਆ ਅਚਲੇਸ਼ਵਰ ਧਾਮ। ਹੁਣ ਲੂਨਾ ਜਾਊਗੀ ਇੱਥੇ। ਲੂਨਾ ਰੱਖੀ ਉਹਨੇ ਕਿ ਨਿੱਕੀ ਜੀ ਕਾਰ ਸੇਵਾ।
ਕਾਰ ਸੇਵਾ।
ਉਹ ਵੇ, ਉਹ ਸਾਹਮਣੇ ਮਿਲਖੇ ਦੀ ਡ੍ਰੀਮ ਆ, ਉਹ ਲੱਗੀ ਆ ਮਿਲਖੇ ਨਾਲ ਜੋ ਚਲਾਉਣੀ ਬਾਹਰ ਜਾ ਕੇ ਫਾਇਰ ਬ੍ਰਿਗੇਡ ਵਾਲੀ ਗੱਡੀ।
ਕੀ ਰਾਏ
ਹੁਣ ਆਈ ਵਿਕਟ ਕਹਿਣ ਡਿਆ ਸੀ।
ਲੋ ਵੀ ਮਿੱਤਰੋ, ਇਹ Vlog ਆ। ਹੁਣ ਆਹ ਮਿਲਖੇ ਦੀ ਟੋਪੀ ਜੋ ਤੁਹਾਨੂੰ ਜਾਦੂ ਕੱਢ ਕੇ ਦੱਸੀਏ।
ਆ ਫੇਰ ਗੰਦ ਪਾਤਾ ਈ।
ਉਹ ਮਿਲਖਿਆ, ਇਹ ਖਾਦਾ ਮਿਲਖੇ ਨੇ ਹੀ।
ਹਾਂ
ਮੁੜ ਕੇ ਆਹ ਲਾ ਯਾਰ, ਆਹ ਲਾ, ਆਹ ਲਾ। ਇਹ ਗੱਲ ਇੱਕ ਵਾਰੀ ਆਈਫੋਨ ਨਾਲ Vlog ਕਰ। ਆਹ ਮੁੜ ਕੇ ਆਈਫੋਨ ਘਰ ਮਿਲਖਾ Vlog ਕਰ ਇਹਨਾਂ, ਇੱਕ ਵਾਰੀ ਕਲਿੱਪ ਬਣਾ ਇਹਦੀ, ਇੱਕ ਪਾਉਣੀ ਆ ਅਸੀਂ। ਕੁਆਲਿਟੀ ਇੰਪਰੂਵ, ਫਿਰ ਤੈਨੂੰ ਆਈਫੋਨ ਲੈ ਦਾਂਗੇ ਯਾਰ। ਆਹ ਲਾ ਫੜ, ਆਹ ਲਾ, ਇਹ ਚਾਲੂ ਹੋ ਗਿਆ। ਫੜ ਫੜ ਫੋਨ ਫੜ।
ਹਾਂਜੀ,
ਹਾਂਜੀ ਹਾਂ, ਹੁਣ ਫੜ।
ਫੜ ਲਿਆ ਜੀ ਫੋਨ। ਆਇਓ ਬਣਾਓ Vlog.
ਐ ਬੋਲ ਹੁਣ। ਐ ਮਿਲਖਾ ਆਈਫੋਨ ਚ Vlog ਬਣਾਉਂਦਾ।
ਦੋ ਦੋ ਬਣਦੇ ਆ Vlog. ਹਾਂ, ਇੱਥੇ ਕਿ ਠੀਕ ਆ ਤੇ ਹੋਰ ਪਿੱਛੇ ਕਰੀਏ।
ਇਹ ਹੁਣ ਮਿਲਖਾ ਸਾਡੇ ਆਈਫੋਨ ਚ Vlog ਬਣਾ ਡਿਆ ਵਾ।
ਵਾਈਡ ਐਂਗਲ ਆ ਵੀਰ ਪੂਰਾ, ਐ ਪਾਣੀ ਵਾਂਗੂ ਹਿਲਦਾ ਇਹਦੇ ਐਫਪੀਐਸ ਇਹਦਾ।
ਐ ਮਿਲਖਿਆ, ਲੈ ਦੇਣਾ ਤੈਨੂੰ, ਬਸ ਟੈਨਸ਼ਨ ਨਾ ਲੈ ਤੂੰ, ਲਿਆ ਦੇਣਾ ਤੈਨੂੰ।
ਟੈਨਸ਼ਨ ਨਾ ਲੈ ਕੇ ਆਓ। ਹਾਂ, ਪੌੜੀ ਨਾ ਵਿੱਚ ਨਹੀਂ ਪਏ, ਪਰ ਉਹਦੇ ਥੱਲੇ ਪੈਸੇ ਪੂਸੇ ਚੰਗੇ ਹੋਣੇ ਆ।
ਆ ਪੌੜੀਆਂ ਦੇ ਵਿੱਚ ਨਹੀਂ ਪਏ ਭਾਵੇਂ ਸਾਨੂੰ, ਜਿੱਦਾਂ ਉਹਦੀ ਵਾਲੀ ਗੱਲ, ਰੱਬ ਸਾਨੂੰ ਗੱਡੀ ਥੱਲੇ ਕਿਉਂ ਦਊਗਾ। ਸੋਰੀ ਸੋਰੀ, ਗੋਡੀ ਗੱਡੀ ਵਾਲੇ ਥੱਲੇ ਕਿਉਂ ਦਊਗਾ?
ਬਸ ਠੀਕ। ਉਹ ਆਂਟੀ ਕਹਿੰਦੇ Vlog ਚ ਲੈ ਸਾਨੂੰ।
ਨਹੀਂ ਨਹੀਂ,
ਕਿਆ ਲੈ ਆਹ ਗੱਲਾਂ, ਗੱਲ ਸੁਣੋ ਫਿਰ ਮਿਲ ਗਿਆ, ਗੱਲ ਉਹ ਨਹੀਂ ਆ ਜਾਂ ਫਿਰ ਖਿਲਾਰ ਕੇ ਕਹੋ। ਵੇਖੋ ਹੁਣ ਇੰਨੀ ਦੁਨੀਆ ਜਾਣ ਦੀ, ਸ਼ਰਮ ਕੋਈ ਨਹੀਂ ਕਰੀਦੀ ਹੁੰਦੀ, ਇਦਾਂ ਬੋਲੀਦਾ ਹੁੰਦਾ। ਆਉਣਾ ਕਿੰਨੇ Vlog 'ਚ ਵੀਰ ਮੇਰਾ, ਇਦਾਂ ਬੋਲੀਦਾ ਹੁੰਦਾ ਵਾ।
ਆਹੋ,
ਹੁਣ ਜਿਹੜੇ ਬੰਦੇ ਕਹਿੰਦੇ
ਜਾਣੇ ਭੱਜੇ ਚੱਲ ਗਏ ਈ ਉਹ ਮੋਟਰਸਾਈਕਲ ਤੇ, ਹੁਣ ਇਹਨਾਂ ਪਿੱਛੇ ਬਹਿ ਕੇ ਤੇ ਚੱਲੀਏ ਆਪਾਂ ਵੀ। ਆਪਣੀ ਵਾਪਸੀ ਹੋਣ ਡਈ ਆ, ਆਪਾਂ ਚੱਲੇ ਆ ਵਾਪਸ ਹੁਣ ਘਰਾਂ ਨੂੰ।
ਵਾਪਸ ਆ ਗਿਆ ਸਪੇਨ ਤੋਂ ਕਰਨ, ਸਪੇਨ ਤੋਂ, ਸਪੇਨ ਤੋਂ ਕਰਨ ਡਿਆ
ਸਪੇਨ ਤੋਂ ਵਾਪਸੀ ਹੋਣ ਡਈ
ਆ। ਵੇਖੀ ਗਿੱਲ ਗਿੱਲ ਓਏ, ਕਹਿੰਦਾ ਹੁਣ ਆਪਣੀ ਵਾਪਸੀ ਹੋਣ ਡਈ ਆ।
ਤੇ
ਮੈਂ ਵਾਪਸੀ ਤੇਰੀ ਸਪੇਨ ਤੋਂ ਹੋਣ ਡਈ ਆ।
ਵਾਪਸੀ ਹੋਣ ਡਈ ਆ। ਹੈਂ, ਠੀਕ ਆ।
ਮੈਂ ਨਹੀਂ ਕਰਦਾ।
ਨਮਨ ਆਂਦਾ, ਨਮਨ ਡਰ ਹੀ ਗਿਆ ਵਿਚਾਰਾ, ਕੀ ਕਰੀਏ ਹੁਣ।
ਆ ਤੇਰਾ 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 ਤੇਰਾ।
ਆਓ ਓਏ, ਸਰੋਂ ਦੇ ਫੁੱਲ ਖਿੜੇ ਹੁਣ। ਹਾਂਜੀ ਮਿੱਤਰੋ, ਹੁਣ ਆਪਾਂ ਘਰ ਆ ਚੁੱਕੇ ਆ ਤੇ ਹੁਣ ਮੈਂ ਹੱਥ ਹੱਥ ਪੈਰ ਮੂੰਹ ਧੋਈਏ ਤੇ ਫਿਰ ਬਾਅਦ ਚ ਵੇਖਦੇ ਆ ਆਪਾਂ ਹੋਰ ਕੀ ਅੱਜ ਕਰਨਾ ਆ। ਇਹ ਗੁਰਦੁਆਰਾ ਸਾਹਿਬ ਜਾ ਕੇ ਥੋੜ੍ਹਾ ਜਿਹਾ ਭਾਂਡਿਆਂ ਦੀ ਵੀ ਸੈਟਿੰਗ ਕਰਨ ਵਾਲੀ ਆ, ਉੱਥੇ ਵੀ ਲੰਗਰ ਲੱਗਾ ਹੈ ਨਾ। ਚਲੋ ਵੇਖਦੇ ਆ, ਚਾਹ ਪਾਣੀ ਪੀਂਦੇ ਆ।